ਹਮ, ਲੱਡੂ, ਅੱਜ ਮੈਂ ਦੋ ਘਰ ਹੋਰ ਦੇਖੇ। ਸਾਡੇ ਵਰਗੇ ਨਾ ਜਿਹੜੇ ਆਮ ਲੋਕ ਆ, ਜਿਵੇਂ ਕਹਿ ਲਓ ਦੁਕਾਨਦਾਰ ਆ, ਇਹ ਇੰਨੀ ਕੁ ਗੱਲ ਤੇ ਹੀ ਦੁਖੀ ਹੋਏ ਹੋਏ- ਹੋ ਜਾਂਦੇ ਆ ਕਿ ਯਾਰ ਮੰਦਾ ਲੱਗਿਆ ਹੋਇਆ ਏ, ਕੰਮ ਦਾ ਔਖਾ ਹੋਇਆ ਪਿਆ ਏ, ਖਰਚੇ ਬਹੁਤ ਆ, ਸਾਡੇ ਲਈ ਇਹ ਬੜੀ ਪਰੇਸ਼ਾਨੀ ਹੋਈ ਪਈ ਆ। ਪਰ ਮੈਂ ਅੱਜ ਦੋ ਘਰ ਦੇਖੇ ਆ ਜਿੱਥੇ ਮਤਲਬ ਕਹਿਣ ਦਾ ਵੀ ਐਂ ਆ ਵੀ ਜਿਵੇਂ ਰੱਬ ਨੇ ਅੱਖਾਂ ਹੀ ਮੀਚ ਲੀਆਂ ਹੁੰਦੀਆਂ। ਹਰਭਜਨ ਸਿੰਘ ਪਿੰਡ ਰਸੀਦਪੁਰ ਤੋਂ ਆ ਤੇ ਛੇ ਸਾਲ ਪਹਿਲਾਂ ਇਸ ਬੰਦੇ ਦਾ ਐਕਸੀਡੈਂਟ ਹੋਇਆ ਥਾ। ਛੇ ਸਾਲ ਹੋ ਗਏ ਇਸ ਬੰਦੇ ਨੂੰ ਵੀਲ ਚੇਅਰ ਤੇ। ਜਨਾਨੀ ਚੱਕ ਥਲ ਕਰਦੀ ਆ, ਟੱਟੀ ਪਿਸ਼ਾਬ, ਇੱਥੇ ਤੱਕ ਕਿ ਕਰਥਲ ਤੱਕ ਵੀ ਜਨਾਨੀ ਹੀ ਦਿੰਦੀ ਆ। ਰੀੜ੍ਹ ਦੀ ਹੱਡੀ ਬਿਲਕੁਲ ਖਤਮ ਆ। ਚਲੋ ਦਾਨੀ ਸੱਜਣਾ ਨੇ, ਬਹੁਤ ਸਾਰੇ ਕ- ਭਰਾਵਾਂ ਨੇ, ਜਿਵੇਂ ਕਹਿ ਲਓ ਸੰਸਥਾ ਨੇ ਉਹਨਾਂ ਦਾ ਘਰ ਪਵਾਤਾ, ਇਹ ਬਹੁਤ ਖੁਸ਼ੀ ਦੀ ਗੱਲ ਆ। ਹੁਣ ਹੁੰਦਾ ਕਿਆ ਹੈ ਕਿ ਆਪਣੇ ਪਿੰਡਾਂ ਦੇ ਵਿੱਚ ਯਾਰ ਉਹੀ ਲੋਕ ਇੱਕ ਦੂਏ ਨਾਲ ਲੱਗਦੇ ਹੁੰਦੇ ਆ। ਲੱਗਦੇ ਵੀ ਕ- ਕਹਿਣ ਦਾ ਮਤਲਬ ਅਸੀਂ ਦੂਸਰੇ ਪਰ ਅਸੂਲ ਲਾਗੂ ਕਰਦੇ ਆ ਕਿ ਤੂੰ ਸਾਡੇ ਮੁਤਾਬਕ ਕਿਉਂ ਨਹੀਂ ਚੱਲਦਾ ਹੈਗਾ, ਜਾਂ ਕਹਿ ਲਓ ਕਿ ਅਗਲੇ ਦੀਆਂ ਕਮੀਆਂ ਸਾਨੂੰ ਛੇਤੀ ਨਜ਼ਰ ਆ ਜਾਂਦੀਆਂ, ਆਪਣੀਆਂ ਮਿਟਾਉਣੀਆਂ ਥੋੜ੍ਹੀਆਂ ਜਿਹੀਆਂ ਔਖੀਆਂ ਏ। ਇਸ ਕਰਕੇ ਬੰਦਾ ਸੌਖੇ ਵਾਲੇ ਪਾਸੇ ਨੂੰ ਛੇਤੀ ਜਾਂਦਾ ਏ ਕਿ ਦੂਏ ਦੀਆਂ ਕਮੀਆਂ ਲੱਭਦਾ ਫਿਰੀ ਜਾਂਦਾ, ਆਪਣੀਆਂ ਦੂਰ ਨਹੀਂ ਕਰਦਾ। ਹੋਣਗੀਆਂ ਕਮੀਆਂ ਅਗਲਿਆਂ 'ਚ ਹੋਣਗੀਆਂ ਭਾਈ। ਮਾਲਕ ਨੇ ਇਹੋ ਜਿਹੇ ਬੰਦੇ ਵੀ ਬਣਾਏ ਆ ਬਾਈ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਵੀ ਜਿੱਥੇ ਅਸੀਂ ਆਪੋ ਧਾਪੀ 'ਚ ਪਏ ਹੋਏ ਆ, ਆਪਣੇ ਢਿੱਡ ਤੱਕ ਮਤਲਬ ਹੋਇਆ ਹੋਇਆ, ਉੱਥੇ ਇਹੋ ਜਿਹੇ ਵੀ ਭਰਾ ਹੈਗੇ ਆ ਜਿਹੜੇ ਸੇਵਾ ਭਾਵਨਾ ਰੱਖਦੇ ਆ। ਸੌਦਾ ਪੱਤਾ ਜਿਹੜਾ ਇਹ ਮੈਂ ਲੈ ਕੇ ਜਾਂਦਾ ਏ, ਇਹ ਮੈਂ ਨਹੀਂ ਲੈ ਕੇ ਜਾਂਦਾ ਹੈਗਾ, ਮਤਲਬ ਮੈਂ ਪੱਲੇ ਤੇ ਨਹੀਂ ਲੈ ਕੇ ਜਾਂਦਾ। ਬਹੁਤ ਸਾਰੇ ਭਰਾ ਜੁੜੇ ਹੋਏ ਆ, ਕਦੇ ਕੋਈ ਫੋਨ ਕਰ ਦਿੰਦਾ, ਕਦੇ ਕੋਈ ਫੋਨ ਕਰ ਦਿੰਦਾ ਕਿ ਅਗਲੀ ਵਾਰ ਮੈਂ ਦਊਂਗਾ, ਤਾਂ ਮੈਂ ਅਗਲੇ ਨੂੰ ਕਹਿ ਦਿੰਦਾ ਹੁੰਦਾ ਵੀ ਜਾ ਕੇ ਬਾਈ ਕਰਿਆਨੇ ਵਾਲੇ ਦੇ ਤੂੰ ਜਮ੍ਹਾਂ ਕਰਾ ਦੇ, ਮੈਂ ਉੱਥੇ ਤੇ ਰਾਸ਼ਨ ਚੱਕ ਕੇ ਜ਼ਰੂਰਤਮੰਦ ਦੇ, ਲੋੜਵੰਦ ਦੇ ਘਰੇ ਪਹੁੰਚਾ ਦੂੰਗਾ। ਮੇਰੀ ਇੰਨੀ ਕੁ ਡਿਊਟੀ ਆ, ਕੁਝ ਮੈਂ ਵੀਡੀਓ ਪਾ ਲੈਂਦਾ। ਖੈਰ, ਫਿਰ ਦੂਸਰੇ ਬਜ਼ੁਰਗ ਆ ਇੱਥੇ ਤੋਂ ਆ, ਰੈਲੋ ਸਮਰਾਲੇ ਤੋਂ, ਜੇਲ੍ਹ ਦੇ ਸਾਹਮਣੇ ਹੀ ਰਸਤਾ ਜਾਂਦਾ ਰੈਲੋ ਸਮਰਾਲੇ ਨੂੰ, ਤੇ ਉਹਨਾਂ ਦੇ ਵੀ ਘਰ ਦੇ ਹਾਲਾਤ ਬਹੁਤ ਮਾੜੇ ਆ। ਤੇ ਬਜ਼ੁਰਗ ਦੀਆਂ ਤਾਂ ਮੇਰੇ ਖਿਆਲ 'ਚ ਨਿਗਾਹ ਗਈ ਹੋਈ ਆ, ਬਜ਼ੁਰਗ ਨੂੰ ਤਾਂ ਦਿਖਦਾ ਹੀ ਕੁਝ ਨਹੀਂ ਹੈਗਾ। ਮਾਤਾ ਏ, ਉਹ ਵਿਚਾਰੀ ਬਿਰਧ ਆ, ਉਹ ਵੀ ਮਾੜਾ ਮੋਟਾ ਕੰਮ ਜਿਵੇਂ ਕਹਿ ਲਓ ਕਿ ਅਹ ਮੇਰਾ ਦੋਸਤ ਮੈਰਿਜ ਪੈਲਸ ਦੇ ਵਿੱਚ ਲਾਈਟਿੰਗ ਵਗੈਰਾ ਦਾ ਕੰਮ ਕਰਦਾ ਏ, ਤਾਂ ਉਹ ਮੈਰਿਜ ਪੈਲਸ ਦਾ ਕੰਮ ਉਹਨਾਂ ਨੂੰ ਦਵਾ ਦਿੰਦਾ, ਭਾਂਡੇ ਮਾਂਜਣੇ, ਪੋਚਾ ਵਗੈਰਾ ਵਗੈਰਾ ਦਾ, ਸਾਫ ਸਫਾਈ ਦਾ। ਪਰ ਮਾਤਾ ਦੀ ਉਮਰ ਦੱਸਦੀ ਆ ਕਿ ਉਹ ਇਹੋ ਜਿਹੇ ਕੰਮਾਂ ਲਈ ਕੈਪੇਬਲ ਨਹੀਂ ਹੈਗੀ। ਖੈਰ, ਤਾਂ ਇਹ ਦੋ ਪਰਿਵਾਰਾਂ ਨੂੰ ਮੈਂ ਅੱਜ ਮਿਲਿਆ ਏ ਤੇ ਤੀਸਰੇ ਪਰਿਵਾਰ ਦਾ ਹੁਣ ਮੈਂ ਅਹ, ਤੀਸਰੇ ਪੈਰ ਅਹ, ਲੈ ਕੇ ਜਾਊਂਗਾ। ਜੋ ਉਹਨਾਂ ਦਾ ਰਾਸ਼ਨ ਆ, ਰਾਸ਼ਨ ਬੰਨਿਆ ਹੋਇਆ ਕਰਿਆਨੇ ਵਾਲੀ ਦੁਕਾਨ ਤੇ ਪਿਆ, ਮੈਂ ਚੱਕ ਕੇ ਅਗਲੇ ਦੇ ਘਰੇ ਪਹੁੰਚਾਉਣਾ ਹੈ। ਤੇ ਹਾਂ, ਇੱਕ ਗੱਲ ਹੋਰ ਆ, ਇਹ ਜਿਹੜਾ ਤੀਸਰਾ ਪਰਿਵਾਰ ਆ ਇਹ ਪ੍ਰਵਾਸੀ ਆ, ਤੇ ਅੱਜ ਉਹ ਵੀ ਜਾਣ ਲੈਣ ਭਾਈ ਜਿਹੜੇ ਸਾਨੂੰ ਕਹਿੰਦੇ ਆ ਵੀ ਅਸੀਂ ਪ੍ਰਵਾਸੀਆਂ ਦੇ ਵਿਰੁੱਧ ਆ। ਪ੍ਰਵਾਸੀਆਂ ਦੇ ਵਿਰੁੱਧ ਨਹੀਂ ਹੈਗੇ ਵੀਰੇ। ਵੈਸੇ ਵੀ ਇਹੋ ਜਿਹੀਆਂ ਖਬਰਾਂ ਹੁਣ ਆਉਣ ਲੱਗ ਗਈਆਂ ਨਾ, ਜਿਹਦੀ ਗੱਲ ਜਿਹੜੀ ਗੱਲ ਅਸੀਂ ਕਹਿੰਦੇ ਆਏ ਤੇ ਕਿ ਪ੍ਰਵਾਸੀਆਂ ਦਾ ਮੁੰਡਾ ਪੰਜਾਬਣ ਕੁੜੀ ਲੈ ਗਿਆ ਭਜਾ ਕੇ, ਤਾਂ ਪੰਜਾਬੀ ਮੁੰਡਾ ਪ੍ਰਵਾਸੀਆਂ ਦੀ ਕੁੜੀ ਲੈ ਗਿਆ ਭਜਾ ਕੇ। ਇਹ ਜਦ ਨਾ ਆਪਾਂ ਇੱਕ ਦੂਜੇ ਦੇ ਕੋਲ ਰਹਿੰਦੇ ਆ, ਦੋਹਾਂ ਦਾ ਕਲਚਰ ਸੱਭਿਆਚਾਰ ਹੋਵੇ ਅਲੱਗ, ਤਾਂ ਇਹ ਮਿਕਸ ਮਿਕਸਿੰਗ ਆ ਜਿਹੜੀ ਇਹ ਆਉਣੀ ਆਉਣੀ ਆ, ਮਤਲਬ ਉੱਥੇ ਗੜਬੜ ਹੋਣੀ ਹੋਣੀ ਹੁੰਦੀ ਆ। ਪੁਰਾਣੇ ਬਜ਼ੁਰਗ ਪਿੰਡ ਬਣਾਇਆ ਕਰਦੇ ਹੁੰਦੇ ਤੇ ਤਾਂ ਤੁਹਾਨੂੰ ਪਤਾ ਕਿ ਉਹਦੇ ਕਾਰਨ ਹੁੰਦੇ ਤੇ ਕਬੀਲੇ ਬਣਾਇਆ ਕਰਦੇ ਤੇ ਉਹ ਕਬੀਲੇ ਅੱਜ ਮਹੱਲੇ ਬਣ ਗਏ ਆ, ਵਾਰਡ ਬਣ ਗਏ ਆ, ਤਾਂ ਉਹਨਾਂ ਦਾ ਅਰਥ ਹੋਏ ਕਰਦਾ ਹੁੰਦਾ ਤਾਂ। ਖੈਰ ਫਿਰ ਵੀ ਮ- ਜਿਹੜੀ ਮਾਨਵਤਾ ਹੈ, ਜੋ ਸਾਡਾ ਪੰਜਾਬੀ ਬਲੱਡ ਆ, ਉਹ ਇਹ ਕਹਿੰਦਾ ਵੀ ਬਿਨਾਂ ਭੇਦਭਾਵ ਦੇ ਲੋੜਵੰਦ ਦੇਖ, ਕਾਸਟ ਵਗੈਰਾ ਵਗੈਰਾ ਇਹ ਇਹ ਕੋਈ ਨਹੀਂ ਦੇਖਦਾ ਹੈਗਾ। ਅੱਜ ਦੇ ਟਾਈਮ ਤਾਂ ਇਹ ਸੋਚਣਾ ਵੀ ਮੂਰਖਤਾ ਹੈ। ਚਲੋ ਅਸੀਂ ਆਪਣਾ ਕੰਮ ਕਰਦੇ ਚਲੇ ਜਾਣਾ ਹੈ ਤੇ ਮਾਲਕ ਦੇਖਦੇ ਹਾਂ ਕਦ ਤੱਕ ਕਰਾਉਂਦਾ। ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਇੰਨੇ ਦਿਨ ਚੱਲੂ, ਇੰਨੇ ਮਹੀਨੇ ਚੱਲੂ, ਕਦ ਤੱਕ ਚਲਾਉਣਾ ਇਹ ਮਾਲਕ ਦੇ ਹੱਥ ਆ ਤੇ ਉਹਨਾਂ ਲੋਕਾਂ ਦੇ ਹੱਥ ਆ ਜਿਨ੍ਹਾਂ ਦੇ ਅੰਦਰ ਮਾਲਕ ਵਸਦਾ। ਚੀਪੜ ਲੋਕ ਵੀ ਬਹੁਤ ਆ ਸਾਡੇ ਇਲਾਕੇ ਦੇ ਵਿੱਚ, ਐਸੀ ਗੱਲ ਨਹੀਂ ਹੈਗੀ ਜਿਨ੍ਹਾਂ ਨੇ ਛਾਤੀ ਪਰ ਰੱਖ ਕੇ ਨਾਲ ਲੈ ਕੇ ਜਾਣੇ ਆ। ਤੇ ਅਹ, ਮੇਰੇ ਹਿਸਾਬ ਨਾਲ ਤਾਂ ਇਹੋ ਜਿਹੇ ਲੋਕ ਜਿਹੜੇ ਹੁੰਦੇ ਹੋਏ ਵੀ ਨਹੀਂ ਹੈਗੇ ਆ ਵਰਗੇ ਆ ਜਿਹੜੇ, ਅਹ ਉਹਨਾਂ ਨੂੰ ਕੁਝ ਮਾੜਾ ਨਹੀਂ ਕਹਿਣਾ ਚਾਹੀਦਾ। ਉਹ ਇੱਕ ਉਹ ਵੀ ਇੱਕ ਜੂਨੀ ਆ, ਉਹ ਵੀ ਜੂਨੀ ਭੋਗ ਕੇ ਉਹਨਾਂ ਨੇ ਕਮਾ ਕੇ ਉੱਥੀ ਰੱਖ ਕੇ ਚਲੇ ਜਾਣਾ ਹੁੰਦਾ ਏ। ਇਹ ਇੱਕ ਤਰ੍ਹਾਂ ਦੀ ਸਜ਼ਾ ਟਾਈਪ ਹੀ ਹੁੰਦਾ ਏ। ਪਰ ਉਹ ਉਹ ਲੋਕ ਵੀ ਬਹੁਤ ਆ ਜਿਨ੍ਹਾਂ ਨੂੰ ਰੂਹ ਵੀ ਦਿੱਤੀ ਆ ਔਰ ਪੈਸਾ ਵੀ ਦਿੱਤਾ ਯਾਰ, ਉਹਨਾਂ ਨੂੰ ਪਤਾ ਹੈ ਵੀ ਇਹ ਪੈਸੇ ਆ ਜਿਹੜੇ ਅਸੀਂ ਕਿੱਥੇ ਲਾਉਣੇ ਆ। ਠੀਕ ਹੈ ਜੀ। ਬਾਕੀ ਮੇਰਾ ਕੰਮ ਇਹ ਆ ਵੀ ਉਸ ਬੰਦੇ ਦੀ ਮੈਂ ਤਸੱਲੀ ਕਰਾਵਾਂ ਜਿਹੜਾ ਪੈਸੇ ਭੇਜ ਰਿਹਾ ਹੈ ਕਿ ਵੀਰੇ ਤੇਰੇ ਪੈਸੇ ਸਹੀ ਟਿਕਾਣੇ ਲੱਗ ਰਹੇ ਆ। ਹਿਸਾਬ ਪੁੱਛਣ ਦਾ ਹੱਕਦਾਰ ਵੀ ਮੈਨੂੰ ਉਹੀ ਆ, ਲੰਡੀ ਪੁੱਛੀ ਦਾ ਆਪਾਂ ਕੋਈ ਜਵਾਬ ਨਹੀਂ ਦੇਣਾ ਹੈਗਾ, ਕਿਉਂਕਿ ਵੀਰੇ ਉਹ ਤਾਂ ਹੁਣ ਪੁੱਛ ਕੇ ਮਜੇ- ਮਤਲਬ ਬਾਹਰਲੇ ਮੁਲਕਾਂ ਨੂੰ ਲੰਘ ਜਾਂਦੇ, ਹੁਣ ਕਾਹਨੂੰ ਕਹਿਣਾ ਹੈ ਹੈਂ ਨਹੀਂ ਸਾਨੂੰ ਵੀ ਘੁੰਮਣਾ ਆਉਂਦਾ ਬਾਹਰਲੇ ਮੁਲਕਾਂ ਨੂੰ, ਪਰ ਪਹਿਲਾਂ ਆਲਾ ਦੁਆਲਾ ਸੁਖੀ ਹੋ ਜੇ, ਠੀਕ ਆ। ਵੈਸੇ ਵੀ ਦੁਨੀਆ ਦਾ ਕੋਈ ਭਰੋਸਾ ਨਹੀਂ ਹੁੰਦਾ ਹੈਗਾ, ਆਪਣਾ ਕਰਮ ਕਰੀ ਚੱਲੋ ਵੀਰੇ। ਚੰਗਾ ਜੀ।